ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਤਿੰਨ ਸੌ ਅਠਾਰਾਂ ਤੋਂ ਲੈ ਕੇ ਤਿੰਨ ਸੌ ਉੱਨੀ ਤੱਕ ਸਵਾਇਮਾਨ ਬਾਣੀ ਦੀ ਸਾਂਝ ਪਾ ਰਹੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਵਾਰ ਰਾਗ ਗੌੜੀ ਵਿੱਚ ਸ਼ੁਰੂ ਹੋ ਰਹੀ ਹੈ ਜੀ, ਜਿਹਨੂੰ ਰਾਏ ਕਮਾਲ ਦੀ ਮੌਜ ਦੀ ਦੀ ਵਾਰ ਦੇ ਉੱਪਰ ਗਾਉਣ ਦੀ ਹਦਾਇਤ ਹੈ ਰਾਗੀ ਸਿੰਘਾਂ ਨੂੰ। ਹੋ ਸਕਦਾ ਹੋਵੇ ਉਸ ਸਮੇਂ ਜਦੋਂ ਪਾਤਸ਼ਾਹ ਇਹ ਬਾਣੀ ਉਚਾਰ ਰਹੇ ਸੀ, ਇਹ ਵਾਰ ਸਮਾਜ ਵਿੱਚ ਚੱਲ ਰਹੀ ਹੋਵੇ ਅਤੇ ਇਹਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੋਵੇ। ਇਸ ਕਰਕੇ ਪਾਤਸ਼ਾਹ ਨੇ ਇਸ ਸਿਧਾਂਤ ਨਾਲ ਕਿ ਜੇ ਸੰਗਤ ਉਸ ਵਾਰ ਨੂੰ ਸੁਣ ਰਹੀ ਹੈ ਤਾਂ ਉਸ ਦੇ ਬਹਾਨੇ ਫਿਰ ਗੁਰਬਾਣੀ ਨੂੰ ਵੀ ਸੁਣ ਲਵੇ, ਕਿਉਂਕਿ ਜੇ ਉਹਨਾਂ ਨੂੰ ਉਸ ਵਾਰ ਦਾ ਕੰਨ ਰਸ ਹੈ ਤਾਂ ਜੇ ਸ਼ੁਰੂਆਤ ਗੁਰਬਾਣੀ ਦੇ ਕੰਨ ਰਸ ਤੋਂ ਵੀ ਹੁੰਦੀ ਹੈ ਤਾਂ ਵੀ ਬਹੁਤ ਚੰਗੀ ਗੱਲ ਹੈ। ਅਸੀਂ ਤੇ ਪਾਤਸ਼ਾਹ ਦੇ ਮਨ ਨੂੰ ਜਾਣ ਨਹੀਂ ਨਾ ਸਕਦੇ, ਅਸੀਂ ਤੇ ਜਿਸ ਤਰ੍ਹਾਂ ਕਿ ਕਹਿੰਦੇ ਅੰਦਾਜ਼ੇ ਲਾ ਕੇ ਗੱਲ ਕਰ ਸਕਦੇ ਹਾਂ। ਉਹ ਪਾਤਸ਼ਾਹ ਜਾਣਨ ਕਿ ਇਹਦੇ ਵਿੱਚ ਕੀ ਰਾਜ ਸੀ। ਹਾਂਜੀ ਸੰਗਤ ਜੀ, ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਗੌੜੀ ਕੀ ਵਾਰ ਮਹੱਲਾ ਪੰਜਵਾਂ, ਰਾਏ ਕਮਾਲ ਦੀ ਮੌਜ ਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਣ, ਤਿਸ ਜਨ ਕੈ ਬਲਿਹਾਰਣੈ ਜਿਨ ਭਜਿਆ ਪ੍ਰਭ ਨਿਰਵਾਣ। ਜਨਮ ਮਰਨ ਦੁਖ ਕਟਿਆ ਹਰ ਭੇਟਿਆ ਪੁਰਖ ਸੁਜਾਨ, ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੇ ਉਸ ਪਰਮੇਸ਼ਰ ਦਾ ਨਾਮ ਜਪਿਆ ਉਹਦਾ ਮੰਨੋ ਜੀਵਨ ਸਫਲ ਹੈ। ਕਹਿੰਦੇ ਕਹਿੰਦੇ ਮੈਂ ਉਸ ਜਨ ਤੋਂ ਬਲਿਹਾਰੇ ਹਾਂ ਜਿਹਨੇ ਉਸ ਵਾਸ਼ਨਾ ਤੋਂ ਰਹਿਤ ਪਰਮੇਸ਼ਰ ਦੀ ਭਜਨ ਬੰਦਗੀ ਕੀਤੀ ਹੈ। ਜਿਸ ਦਾ ਕਹਿੰਦੇ ਮਿਲਾਪ ਉਸ ਪਰਮੇਸ਼ਰ ਨਾਲ ਹੋ ਗਿਆ, ਉਹਦਾ ਜਨਮ ਮਰਨ ਦਾ ਦੁੱਖ ਕੱਟਿਆ ਗਿਆ। ਸੰਤ ਜਨਾਂ ਦੀ ਸੰਗਤ ਦੇ ਵਿੱਚ ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ। ਜਿਸ ਨੂੰ ਨਾਨਕ ਜੀ ਕਹਿੰਦੇ ਉਸ ਸੱਚੇ ਦਾ ਆਸਰਾ, ਉਹ ਸਾਧੂ ਦੀ ਸੰਗਤ ਵਿੱਚ ਰਹਿ ਕੇ ਇਸ ਸੰਸਾਰ ਸਾਗਰ ਨੂੰ ਤਰ ਜਾਂਦਾ ਹੈ। ਵਾਹਿਗੁਰੂ ਜੀ।
ਮਹੱਲਾ ਪੰਜਵਾਂ। ਭਲਕੇ ਉਠ ਪਰਾਹੁਣਾ ਮੇਰੇ ਘਰ ਆਵੋ, ਪਾਓ ਪਖਾਲਾਂ ਤਿਸ ਕੇ ਮਨ ਤਨ ਨਿਤ ਪਾਵੋ। ਨਾਮ ਸੁਣੇ ਨਾਮ ਸੰਗ੍ਰਹਿ ਨਾਮੇ ਲਿਵ ਲਾਵੋ। ਗ੍ਰਹਿ ਧਨ ਸਭ ਪਵਿੱਤਰ ਹੋਏ ਹਰ ਕੇ ਗੁਣ ਗਾਵੋ। ਹਰ ਨਾਮ ਵਾਪਾਰੀ ਨਾਨਕਾ ਵਡਭਾਗੀ ਪਾਵੋ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹ ਸੰਗੀ ਜਨ ਕਹਿੰਦੇ ਮੇਰੇ ਘਰ ਮਹਿਮਾਨ ਬਣ ਕੇ ਆਵੇ। ਕਹਿੰਦੇ ਕੌਣ? ਕਹਿੰਦੇ ਜੋ ਉਸ ਪਰਮੇਸ਼ਰ ਦਾ ਨਾਮ ਲੈਂਦਾ। ਕਹਿੰਦੇ ਮੇਰੇ ਉਹ ਮਨ ਨੂੰ ਤੇ ਮੇਰੇ ਤਨ ਨੂੰ ਬੜਾ ਪਿਆਰਾ ਲੱਗਦਾ ਉਹ ਸੰਗੀ ਜਨ, ਜਦੋਂ ਉਹ ਮੇਰੇ ਘਰ ਆਵੇ ਮੈਂ ਉਹਦੇ ਪੈਰ ਧੋਵਾਂ। ਉਹ ਸੰਗੀ ਜਨ ਜੋ ਪਰਮੇਸ਼ਰ ਦਾ ਨਾਮ ਸੁਣਦਾ, ਨਾਮ ਹੀ ਇਕੱਠਾ ਕਰਦਾ ਤੇ ਨਾਮ ਦੇ ਵਿੱਚ ਹੀ ਲਿਵ ਲਾ ਕੇ ਰੱਖਦਾ। ਪਰਮੇਸ਼ਰ ਦੇ ਗੁਣ ਗਾਉਣ ਵਾਲੇ ਦੇ ਘਰ ਕਹਿੰਦੇ ਦੌਲਤ ਘਰ ਸਭ ਉਹਦਾ ਆਬਾਦ ਹੈ, ਪਵਿੱਤਰ ਹੈ, ਜੋ ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਪਰ ਕਹਿੰਦੇ ਵੱਡੇ ਭਾਗਾਂ ਦੇ ਨਾਲ ਹੀ ਪਰਮੇਸ਼ਰ ਦੇ ਨਾਮ ਦਾ ਵਪਾਰ ਕਰਨ ਵਾਲੇ ਵਪਾਰੀ ਲੱਭਦੇ ਨੇ। ਹਰ ਨਾਮ ਵਪਾਰੀ ਨਾਨਕਾ ਵਡਭਾਗੀ ਪਾਵੋ। ਵੱਡੇ ਭਾਗਾਂ ਨਾਲ ਹੀ ਉਹਨਾਂ ਦੀ ਸੰਗਤ ਨਸੀਬ ਹੁੰਦੀ ਆ ਜੋ ਉਸ ਦੇ ਨਾਮ ਦਾ ਵਪਾਰ ਕਰਦੇ ਨੇ। ਸਦਕੇ ਵਾਹਿਗੁਰੂ ਜੀ। ਪੌੜੀ। ਜੋ ਤੁਧ ਭਾਵੈ ਸੋ ਭਲਾ, ਸੱਚ ਤੇਰਾ ਭਾਣਾ। ਤੂੰ ਸਭ ਮਹਿ ਏਕ ਵਰਤਦਾ, ਸਭ ਮਾਹੇ ਸਮਾਣਾ। ਥਾਨ ਥਨੰਤਰ ਰਵ ਰਹਿਆ, ਜੀ ਅੰਦਰ ਜਾਣਾ। ਸਾਧ ਸੰਗ ਮਿਲ ਪਾਈਐ, ਮਨ ਸੱਚੇ ਭਾਣਾ। ਨਾਨਕ ਪ੍ਰਭ ਸਰਣਾਗਤੀ, ਸਦ ਸਦ ਕੁਰਬਾਣਾ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਜੋ ਤੁਧ ਭਾਵੈ ਸੋ ਭਲਾ। ਜੋ ਕਹਿੰਦੇ ਤੇਰੀ ਰਜ਼ਾ ਉਹ ਸਾਨੂੰ ਪਿਆਰੀ ਲੱਗਦੀ ਆ, ਸੱਚਾ ਤੇਰਾ ਭਾਣਾ, ਸੱਚ ਤੇਰਾ ਭਾਣਾ। ਕਹਿੰਦੇ ਤੇਰਾ ਹੁਕਮ ਵੀ ਤੇ ਤੇਰਾ ਭਾਣਾ ਵੀ ਸੱਚ ਹੈ, ਅਟਲ ਹੈ। ਤੂੰ ਸਾਰਿਆਂ ਦੇ ਵਿੱਚ ਵਰਤ ਰਿਹਾ ਹੈ, ਸਾਰਿਆਂ ਦੇ ਵਿੱਚ ਤੇਰਾ ਆਪਣਾ ਪਸਾਰਾ ਹੈ, ਸਾਰਿਆਂ ਵਿੱਚ ਤੂੰ ਸਮਾਇਆ ਹੋਇਆ ਹੈ। ਤੂੰ ਹਰ ਇੱਕ ਜਗ੍ਹਾ 'ਚ ਹੈ, ਤੂੰ ਹਰ ਇੱਕ ਜੀਅ ਦੇ ਅੰਦਰ ਹੈ।
ਕਹਿੰਦੇ ਸਾਧ ਸੰਗਤ ਮਿਲ ਪਾਈਐ, ਸਾਧ ਸੰਗਤ ਦੇ ਵਿੱਚ ਮਿਲ ਕੇ ਉਸ ਪਰਮੇਸ਼ਰ ਦੇ ਨਾਲ ਭੇਟਾ ਹੋ ਜਾਂਦੀ ਆ, ਮਿਲ ਜਾਂਦਾ। ਕਦੋਂ? ਮਨ ਸੱਚੇ ਭਾਣਾ, ਜਦੋਂ ਉਸ ਸੱਚੇ ਦਾ ਭਾਣਾ ਜੀਵ ਮੰਨ ਲੈਂਦਾ ਹੈ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੇਰੀ ਸ਼ਰਨ ਆਏ ਹਾਂ, ਸਦਾ ਤੇਰੇ ਤੋਂ ਕੁਰਬਾਨ ਜਾਂਦੇ ਹਾਂ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਪੰਜਵਾਂ। ਚੇਤਾ ਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ, ਨਾਨਕ ਸਤਿਗੁਰ ਸੇਵ ਚੜ੍ਹ ਬੋਹਿਥ ਭੌਜਲ ਪਾਰ ਪਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜੇ ਤੈਨੂੰ ਚੇਤਾ ਹੈ, ਜੋ ਤੂੰ ਪਰਮੇਸ਼ਰ ਨਾਲ ਇਕਰਾਰ ਕੀਤਾ ਹੈ, ਜਦੋਂ ਤੂੰ ਜਠਰ ਅਗਨੀ 'ਚ ਹੁੰਨਾ, ਫਿਰ ਫਿਰ ਤਰਲੇ ਕਰ ਰਿਹਾ ਹੁੰਦਾ ਨਾ ਕਿ ਪਰਮੇਸ਼ਰ ਜੀ ਤੇਰਾ ਨਾਮ ਜਪਦਾ ਰਹੂੰਗਾ, ਪਰ ਫਿਰ ਭੁੱਲ ਜਾਂਦਾ ਇੱਥੇ ਆ ਕੇ। ਕਹਿੰਦੇ ਉਸ ਸੱਚੇ ਸਾਹਿਬ ਨੂੰ ਸਦਾ ਹੀ ਚੇਤੇ ਰੱਖ ਜੇ ਤੈਨੂੰ ਆਪਣਾ ਕੀਤਾ ਇਕਰਾਰ ਯਾਦ ਆ ਪਰਮੇਸ਼ਰ ਨਾਲ। ਨਾਨਕ ਜੀ ਕਹਿੰਦੇ ਨੇ ਸੱਚੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰੀਏ, ਫਿਰ ਉਸ ਸਤਿਗੁਰ ਰੂਪੀ ਜਹਾਜ਼ ਵਿੱਚ ਚੜ੍ਹ ਜਾਈਏ, ਉਹਦੇ ਉਪਦੇਸ਼ ਨੂੰ ਕਮਾਈਏ, ਤਾਂ ਇਸ ਭੌਜਲ ਨੂੰ ਪਾਰ ਕਰ ਲਈਏ। ਵਾਹਿਗੁਰੂ ਜੀ। ਮਹੱਲਾ ਪੰਜਵਾਂ। ਵਾਊ ਸੰਦੇ ਕੱਪੜੇ ਪਹਿਰੈ ਗਰਬ ਗਵਾਰ, ਨਾਨਕ ਨਾਲ ਨ ਚੱਲਨੀ ਜਲ ਵਲ ਹੋਏ ਛਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਿਹੜੇ ਉਸ ਸਮੇਂ ਕੋਈ ਇਸ ਤਰ੍ਹਾਂ ਦੇ ਕੋਈ ਧਨੀ ਹੁ ਧਨਾਢ ਹੁੰਦੇ ਹੋਣੇ ਨੇ, ਤਾਂ ਉਹ ਇੱਦਾਂ ਦੇ ਕੋਈ ਕੱਪੜੇ ਪਾਉਂਦੇ ਹੋਣੇ ਨੇ ਜਿਹੜੇ ਬੜੇ ਹਲਕੇ ਹੁੰਦੇ ਨੇ। ਕਹਿੰਦੇ ਵਾਊ ਸੰਦੇ ਕੱਪੜੇ ਪਹਿਰੇ ਗਰਵ ਗਵਾਰ। ਕਹਿੰਦੇ ਹੇ ਜੀਵ, ਤੂੰ ਹੰਕਾਰ ਵਿੱਚ ਹੈ, ਤੂੰ ਬੜੇ ਕਹਿੰਦੇ ਪਤਲੇ ਪਤਲੇ ਕੱਪੜੇ ਪਾਉਂਦਾ ਵੀ ਜਿਹੜੇ ਕੋਈ ਬੜੇ ਸ਼ਾਇਦ ਉੱਚੇ ਭਾਅ ਦੇ ਹੁੰਦੇ ਹੋਣੇ ਨੇ, ਪਰ ਨਾਨਕ ਜੀ ਕਹਿੰਦੇ ਨੇ ਨਾਲ ਨਾ ਚੱਲਣੀ, ਕੁਛ ਨਹੀਂ ਨਾਲ ਜਾਣਾ ਹੈ। ਜਿਨ੍ਹਾਂ 'ਤੇ ਅਸੀਂ ਹੰਕਾਰ ਕਰਦੇ ਹਾਂ, ਇਹ ਸਭ ਕੁਛ ਸੁਆਹ ਹੋ ਜਾਣਾ ਹੈ। ਪੌੜੀ। ਸੇਈ ਉਬਰੇ ਜੱਗੈ ਵਿੱਚ ਜੋ ਸੱਚੈ ਰਖੇ, ਮੋਹਨ ਡਿਠੈ ਤਿਨ ਕੈ ਜੀਵੀਐ ਹਰ ਅੰਮ੍ਰਿਤ ਚਖੇ। ਕਾਮ ਕ੍ਰੋਧ ਲੋਭ ਮੋਹ ਸੰਗ ਸਾਧਾਂ ਭਖੇ, ਕਰ ਕਿਰਪਾ ਪ੍ਰਭ ਆਪਣੀ ਹਰ ਆਪ ਪਰਖੇ। ਨਾਨਕ ਚਲਤ ਨ ਜਾਪਨੀ ਕੋ ਸਕੈ ਨਾ ਲਖੇ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਨ ਜਿਸ ਜਿਨ੍ਹਾਂ ਨੂੰ ਉਸ ਸੱਚੇ ਨੇ ਰੱਖ ਲਿਆ, ਉਹੀ ਇਸ ਸੰਸਾਰ ਸਾਗਰ ਤੋਂ ਤਰਦੇ ਨੇ। ਕਹਿੰਦੇ ਜਿਹੜੇ ਜੀਵ ਕਹਿੰਦੇ ਅੰਮ੍ਰਿਤ ਰੂਪੀ ਨਾਮ ਰਸ ਨੂੰ ਚੱਖਦੇ ਨੇ, ਉਹਨਾਂ ਦਾ ਦੀਦਾਰ ਕੀਤਿਆਂ ਸਾਨੂੰ ਵੀ ਜੀਵਨ ਮਿਲ ਜਾਂਦਾ ਹੈ। ਸਾਧਾਂ ਦੀ ਸੰਗਤ ਕੀਤਿਆਂ ਇਹ ਕਾਮ, ਕ੍ਰੋਧ, ਲੋਭ, ਮੋਹ, ਇਹ ਸਾਰੇ ਜਿਹੜੇ ਹੈਗੇ ਨੇ ਵਿਕਾਰ, ਇਹ ਖਤਮ ਹੋ ਜਾਂਦੇ ਨੇ। ਕਹਿੰਦੇ ਉਹ ਪਰਮੇਸ਼ਰ ਜੀ ਆਪ ਆਪਣੀ ਕਿਰਪਾ ਕਰਕੇ ਆਪਣੇ ਸੇਵਕਾਂ ਨੂੰ ਪਰਖਦੇ ਨੇ ਕਹਿੰਦੇ। ਪਰ ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੇ ਕੌਤਕ ਅਸੀਂ ਸਮਝ ਨਹੀਂ ਸਕਦੇ, ਅਸੀਂ ਜਾਣ ਨਹੀਂ ਸਕਦੇ ਕਿ ਕਿਸ ਤਰ੍ਹਾਂ ਦੇ ਨੇ ਤੇ ਕਿਵੇਂ ਵਰਤਾਉਂਦਾ ਹੈ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ। ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹੀ ਦਿਨ ਸੋਹਣਾ ਜਦੋਂ ਸਾਨੂੰ ਪਰਮੇਸ਼ਰ ਯਾਦ ਆਉਂਦੇ ਨੇ। ਜਿਸ ਦਿਨ ਸਾਨੂੰ ਪਰਮੇਸ਼ਰ ਵਿਸਰ ਜਾਂਦੇ ਨੇ, ਉਹ ਰੁੱਤ ਤੇ ਕਹਿੰਦੇ ਧਿਰਕਾਰ ਯੋਗ ਹੈ, ਚਾਹੇ ਕਿ ਬਸੰਤ ਦੀ ਰੁੱਤ ਹੀ ਕਿਉਂ ਨਾ ਹੋਵੇ, ਜੇ ਸਾਨੂੰ ਪਰਮੇਸ਼ਰ ਭੁੱਲ ਗਿਆ। ਕੱਲ੍ਹ ਇੱਕ ਕਿਸੇ ਵੀਰ ਨੇ ਨਵੇਂ ਸਾਲ ਵਾਲੇ ਦਿਨ ਬਹੁਤ ਸੋਹਣੀ ਇੱਕ ਲਿਖਤ ਛੋਟੀ ਜਿਹੀ ਭੇਜੀ ਸੀ ਕਿ ਨਵੇਂ ਸਾਲ ਨੂੰ ਕੀ ਬਦਲ ਜਾਂਦਾ, ਉਹੀ ਆਕਾਸ਼ ਆ, ਉਹੀ ਧਰਤੀ ਆ, ਉਹੀ ਸੂਰਜ ਆ, ਉਹੀ ਚੰਦਰਮਾ, ਫਿਰ ਅਸੀਂ ਨਵੇਂ ਸਾਲ ਨੂੰ ਇਸ ਤਰ੍ਹਾਂ ਕਿਉਂ ਮਨਾਉਣ ਲੱਗ ਜਾਂਦੇ ਹਾਂ? ਬੜੀ ਸੋਹਣੀ ਲੱਗੀ ਗੱਲ। ਕਹਿੰਦੇ ਹਰ ਇੱਕ ਦਿਨ ਜਿਸ ਦਿਨ ਸਾਨੂੰ ਉਹ ਪਰਮੇਸ਼ਰ ਯਾਦ ਆਉਂਦਾ, ਉਹ ਨਵਾਂ ਸਾਲ ਹੀ ਆ, ਬਸ਼ਰਤੇ ਕਿ ਸਾਨੂੰ ਯਾਦ ਆਏ। ਮਹੱਲਾ ਪੰਜਵਾਂ। ਨਾਨਕ ਮਿੱਤਰਾਈ ਤਿਸ ਸਿਉ, ਸਭ ਕਿਛ ਜਿਸ ਕੈ ਹਾਥ। ਕੁਮਿੱਤਰਾ ਸੇਈ ਕਾਂਢੀਐ, ਇਕ ਵਿਖ ਨ ਚੱਲੈ ਸਾਥ। ਨਾਨਕ ਜੀ ਕਹਿੰਦੇ ਨੇ ਸਾਡੀ ਮਿੱਤਰਤਾ ਤੇ ਉਸ ਪਰਮੇਸ਼ਰ ਨਾਲ ਹੋਣੀ ਚਾਹੀਦੀ ਆ ਜਿਹਦੇ ਹੱਥ ਵਸ ਸਭ ਕੁਛ ਹੈ। ਕਹਿੰਦੇ ਉਹੀ ਸਾਡੇ ਕੁਮਿੱਤਰ ਨੇ ਜਿਹੜੇ ਦਰਗਾਹ ਦੇ ਵਿੱਚ ਸਾਡੇ ਨਾਲ ਇੱਕ ਪਲ ਲਈ ਵੀ ਸਾਥ ਨਹੀਂ ਚੱਲ ਸਕਦੇ। ਸਭ ਕੁਛ ਜੋ ਸੰਸਾਰ ਦਾ ਦਰਗਾਹ ਵਿੱਚ ਨਹੀਂ ਨਾ ਜਾਣਾ, ਇਹ ਸਭ ਕੁਮਿੱਤਰ ਆ। ਪੌੜੀ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ। ਕਰ ਸੇਵਾ ਪਾਰ ਬ੍ਰਹਮ ਗੁਰ, ਭੁਖ ਰਹੇ ਨ ਕਾਈ। ਸਗਲ ਮਨੋਰਥ ਪੁੰਨਿਆ, ਅਮਰਾ ਪਦ ਪਾਈ।
ਤੁਧ ਜੇਵਡ ਤੂੰ ਹੈ ਪਾਰ ਬ੍ਰਹਮ, ਨਾਨਕ ਸਰਣਾਈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਅੰਮ੍ਰਿਤ ਨਾਮ, ਪਰਮੇਸ਼ਰ ਦਾ ਨਾਮ ਖਜ਼ਾਨਾ ਹੈ। ਕਹਿੰਦੇ ਸਾਨੂੰ ਸਾਧ ਸੰਗਤ ਦੇ ਵਿੱਚ ਰਲ ਮਿਲ ਕੇ ਸੰਗੀ ਜਨਾਂ ਦੇ ਨਾਲ ਇਸ ਅੰਮ੍ਰਿਤ ਰੂਪੀ ਨਾਮ ਨੂੰ ਪੀਣਾ ਚਾਹੀਦਾ ਹੈ, ਸਾਨੂੰ ਅੰਮ੍ਰਿਤ ਰੂਪੀ ਨਾਮ ਜਪਣਾ ਚਾਹੀਦਾ ਹੈ। ਕਹਿੰਦੇ ਉਹ ਪਰਮੇਸ਼ਰ ਜਿਸ ਨੂੰ ਸਿਮਰ ਕੇ ਅਸੀਂ ਸੁੱਖ ਪਾ ਲੈਂਦੇ ਹਾਂ, ਸਾਡੀ ਸਾਰੀ ਤ੍ਰਿਸ਼ਨਾ ਖਤਮ ਹੋ ਜਾਂਦੀ ਆ। ਉਹ ਨਾਮ ਜੋ ਸਿਮਰਿਆ ਅਸੀਂ ਸਭ ਸੁੱਖ ਪਾ ਲੈਂਦੇ ਹਾਂ, ਸਾਡੀ ਤ੍ਰਿਸ਼ਨਾ ਖਤਮ ਹੋ ਜਾਂਦੀ ਆ। ਪਾਰ ਬ੍ਰਹਮ ਦੀ, ਗੁਰੂ ਦੀ ਸੇਵਾ ਭਗਤੀ ਕਰਿਆ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਭੁੱਖ ਨਹੀਂ ਰਹਿ ਜਾਂਦੀ, ਸਾਡੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ, ਸਭ ਤੋਂ ਉੱਚਾ ਪਦ ਅਮਰਾ ਪਦ ਦੀ ਪ੍ਰਾਪਤੀ ਹੋ ਜਾਂਦੀ ਆ। ਨਾਨਕ ਜੀ ਕਹਿੰਦੇ ਨੇ ਤੁਹਾਡੀ ਸ਼ਰਨ ਆਏ ਆ ਪਰਮੇਸ਼ਰ ਜੀ, ਜਿੱਡੇ ਤੁਸੀਂ ਹੋ ਓਡਾ ਕੋਈ ਨਹੀਂ, ਤੁਸੀਂ ਹੀ ਆਪਣੇ ਆਪ ਜਿੱਡੇ ਹੋ, ਤੁਹਾਡੀ ਬਰਾਬਰੀ ਤੇ ਕੋਈ ਨਹੀਂ ਹੈ। ਸ਼ਲੋਕ ਮਹੱਲਾ ਪੰਜਵਾਂ। ਡਿਠੜੋ ਹਬ ਠਾਏ, ਊਣ ਨ ਕਾਈ ਜਾਏ। ਨਾਨਕ ਲੱਦਾ ਤਿਨ ਸੁਆਓ, ਜਿਨਾ ਸਤਿਗੁਰ ਭੇਟਿਆ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਸਭ ਜਗ੍ਹਾ ਦੇਖ ਲਈਆਂ, ਹਰ ਇੱਕ ਜਗ੍ਹਾ ਪਰਮੇਸ਼ਰ ਦੇ ਨਾਲ ਭਰਪੂਰ ਆ, ਕੋਈ ਜਗ੍ਹਾ ਇੱਦਾਂ ਦੀ ਨਹੀਂ ਜਿੱਥੇ ਪਰਮੇਸ਼ਰ ਨਹੀਂ ਹੈ। ਪਰ ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਨੂੰ ਪਾਉਣਾ ਦਾ ਜਿਹੜਾ ਮਨੋਰਥ ਆ ਉਦੋਂ ਹੀ ਪੂਰਾ ਹੁੰਦਾ ਜਦੋਂ ਸਤਿਗੁਰ ਦੇ ਨਾਲ ਮਿਲਾਪ ਹੁੰਦਾ। ਸਤਿਗੁਰ ਦੇ ਰਾਹੀਂ ਹੀ ਪਰਮੇਸ਼ਰ ਨਾਲ ਮਿਲਾਪ ਸੰਭਵ ਹੈ। ਵਾਹਿਗੁਰੂ ਜੀ। ਇਸ ਲਈ ਸੰਗਤ ਜੀ, ਬਹੁਤ ਵਾਰ ਆਪਾਂ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ Guru Granth Sahib ji ਦੇ ਲੜ ਲੱਗਣਾ ਚਾਹੀਦਾ। ਹੁਣ ਜੋ ਅੱਜ ਦਾ ਯੁੱਗ ਹੈ, ਸਾਡੇ ਗੁਰੂ Guru Granth Sahib ji ਨੇ, ਜੋ ਸਾਡੇ 'ਚ ਸਵੈਮਾਨ ਨੇ। Guru Granth Sahib ji ਦੇ ਲੜ ਲੱਗਣਾ, ਅਸੀਂ ਗੁਰਬਾਣੀ ਦੇ ਨਾਲ ਜੁੜੀਏ। Guru Granth Sahib ji ਦਾ ਪਾਠ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਿੰਦਗੀ ਵਿੱਚ ਇੱਕ ਵਾਰ ਤਾਂ ਜ਼ਰੂਰ ਸੁਣੀਏ ਜਾਂ ਕਰੀਏ ਅਰਥਾਂ ਸਮੇਤ। ਇੱਕ ਵਾਰ ਤੇ ਕਹਿ ਦਿੱਤਾ ਕੁਛ ਵੀ ਨਹੀਂ ਪਤਾ ਲੱਗਦਾ, ਚਲੋ ਖੈਰ ਇੱਕ ਵਾਰ ਤੇ ਕੋਸ਼ਿਸ਼ ਕਰੀਏ। ਅਸੀਂ ਤੇ ਚਾਹੇ ਸੌ ਵਾਰ ਵੀ ਪਾਠ ਕਰ ਲਈਏ, ਫਿਰ ਵੀ ਅਸੀਂ ਇਸ ਖਜ਼ਾਨੇ ਨੂੰ ਸਮਝ ਨਹੀਂ ਸਕਦੇ। ਇਹ ਤੇ ਜਿੰਨੀ ਕੋਈ ਡੂੰਘੀ ਗਹਿਰਾਈ ਦੇ ਵਿੱਚ ਜਾਂਦਾ, ਉਹਨੂੰ ਹੀ ਪਰਮੇਸ਼ਰ ਜੀ ਸਮਝ ਪਾਉਂਦੇ ਨੇ, ਉਹਦੀ ਰਹਿਮਤ ਸਦਕਾ। ਵਾਹਿਗੁਰੂ ਵਾਹਿਗੁਰੂ।
ਮਹੱਲਾ ਪੰਜਵਾਂ। ਦਾਮਨੀ ਚਮਤਕਾਰ ਤਿਉ ਵਰਤਾਰਾ ਜਗ ਖੇ, ਵਥ ਸੁਹਾਵੀ ਸਾਏ, ਨਾਨਕ ਨਾਉ ਜਪੰਦੋ ਤਿਸ ਧਣੀ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਇਹ ਸੰਸਾਰ ਦਾ ਵਰਤਾਰਾ ਇਸ ਤਰ੍ਹਾਂ ਛਿਨ ਭੰਗਰ, ਜਿਵੇਂ ਆਕਾਸ਼ ਦੇ ਵਿੱਚ ਬਿਜਲੀ ਚਮਕਦੀ ਆ, ਪਤਾ ਵੀ ਨਹੀਂ ਲੱਗਦਾ, ਇੱਕ ਪਲ ਦੇ ਵਿੱਚ ਅੱਖ ਦੇ ਫੋਰ ਵਿੱਚ ਚਲੀ ਜਾਂਦੀ ਹੈ, ਇਸ ਤਰ੍ਹਾਂ ਇਹ ਸੰਸਾਰ ਖਤਮ ਹੋਣ ਵਾਲਾ। ਕਹਿੰਦੇ ਵਥ ਸੁਹਾਵੀ ਸਾਏ, ਨਾਨਕ ਨਾਉ ਜਪੰਦੋ ਤਿਸ ਧਣੀ। ਅਸਲ 'ਚ ਜੋ ਸਾਡੇ ਜੋ ਹੈ ਅਸਲ ਦੇ ਵਿੱਚ ਹੱਥ ਰਹਿਣ ਵਾਲੀ ਵਸਤ, ਉਹ ਸਿਰਫ ਉਸ ਪਰਮੇਸ਼ਰ ਦਾ ਨਾਮ ਹੈ। ਜੋ ਉਹਦਾ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹੀ ਸਦਾ ਦਾ ਰਹਿਣ ਵਾਲਾ ਹੈ। ਪੌੜੀ। ਸਿਮਰਤ ਸ਼ਾਸਤਰ ਸੋਧ ਸਭ ਕਿਨੈ ਕੀਮ ਨ ਜਾਣੀ, ਜੋ ਜਨ ਭੇਟੈ ਸਾਧ ਸੰਗ ਸੋ ਹਰ ਰੰਗ ਮਾਣੀ। ਸਚ ਨਾਮ ਕਰਤਾ ਪੁਰਖ ਇਹ ਰਤਨਾ ਖਾਣੀ, ਮਸਤਕ ਹੋਵੈ ਲਿਖਿਆ ਹਰ ਸਿਮਰ ਪ੍ਰਾਣੀ। ਤੋਸਾ ਦਿਚੈ ਸਚ ਨਾਮ ਨਾਨਕ ਮਹਿ ਮਾਣੀ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਸਾਰੇ ਸਿਮਰਤ ਸਿਮਰਤੀਆਂ ਸ਼ਾਸਤਰ ਕਹਿੰਦੇ ਸਭ ਦੇਖ ਲਏ, ਕਹਿੰਦੇ ਕੋਈ ਪਰਮੇਸ਼ਰ ਦੀ ਕੀਮਤ ਨਹੀਂ ਪਾ ਸਕਿਆ। ਜੋ ਕਹਿੰਦੇ ਸਾਧੂ ਦੇ ਸੰਗਤ ਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਜਿਹਦੀ ਜਿਹਦਾ ਮਿਲਾਪ ਗੁਰੂ ਦੇ ਨਾਲ ਹੋ ਜਾਂਦਾ, ਉਹੀ ਪਰਮੇਸ਼ਰ ਦੇ ਪ੍ਰੇਮ ਦੇ ਰੰਗ ਨੂੰ ਮਾਣ ਸਕਦੇ ਨੇ। ਤਾਂ ਹੀ ਆਪਾਂ ਹੁਣੇ ਕਹਿ ਕੇ ਆਏ ਨਾ ਕਿ ਅਸੀਂ Guru Granth Sahib ji ਦੇ ਲੜ ਲੱਗੀਏ, ਇਹਦੇ ਨਾਲ ਪ੍ਰੇਮ ਪਾਈਏ, ਇਹੀ ਸਾਡੇ ਗੁਰੂ ਨੇ। ਕਹਿੰਦੇ ਸੱਚਾ ਨਾਮ ਹੈ ਉਸ ਕਰਤਾ ਪੁਰਖ ਦਾ। ਇਹ ਜੋ ਗੁਰਮੰਤਰ ਹੈ, ਇਹ ਰਤਨਾਂ ਦੀ ਖਾਣ ਹੈ, ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ। ਪਰ ਕਹਿੰਦੇ ਜਿਹਦੇ ਮਸਤਕ ਤੇ ਲਿਖਿਆ ਹੋਇਆ ਪਰਮੇਸ਼ਰ ਦੁਆਰਾ, ਉਹੀ ਪਰਮੇਸ਼ਰ ਦਾ ਨਾਮ ਸਿਮਰਦੇ ਨੇ। ਪਰ ਅਸੀਂ ਅਰਦਾਸ ਜ਼ਰੂਰ ਕਰੀਏ ਕਿ ਆਪਣੇ ਨਾਮ ਦੀ ਦਾਤ ਦੇ ਸਤਿਗੁਰੂ ਜੀ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਸੀਂ ਆਪਣਾ ਸੱਚਾ ਨਾਮ ਸਾਨੂੰ ਦੇ ਦਿਓ, ਇਹੀ ਸਾਡੀ ਮਹਿਮਾਨ ਨਿਵਾਜੀ ਹੈ ਜੋ ਸਾਡੇ ਪਰਲੋਕ 'ਚ ਕੰਮ ਆਉਣਾ ਹੈ। ਲੋਕ 'ਚ ਵੀ ਆਉਂਦਾ, ਪਰਲੋਕ 'ਚ ਵੀ ਆਉਂਦਾ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਚਿੰਤਾ ਨੈਣੀ ਸੁਖੀ, ਮੂਲ ਨ ਉਤਰੈ ਭੁਖ। ਨਾਨਕ ਸੱਚੇ ਨਾਮ ਬਿਨ ਕਿਸੇ ਨ ਲੱਥੋ ਦੁੱਖ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਹੜਾ ਜੀਵ ਉੱਪਰੋਂ ਸ਼ਾਇਦ ਸੁਖੀ ਨਜ਼ਰ ਆ ਰਿਹਾ, ਪਰ ਉਹਦੇ ਅੰਦਰ ਚਿੰਤਾ ਹੈ, ਉਹਦੀ ਕਹਿੰਦੇ ਕਦੇ ਤ੍ਰਿਸ਼ਨਾ ਖਤਮ ਨਹੀਂ ਹੁੰਦੀ ਹੈ। ਨਾਨਕ ਜੀ ਕਹਿੰਦੇ ਨੇ ਇੱਕ ਸੱਚੇ ਦੇ ਨਾਮ ਤੋਂ ਬਿਨਾਂ ਕਿਸੇ ਦਾ ਦੁੱਖ ਕਦੇ ਖਤਮ ਨਹੀਂ ਹੁੰਦਾ। ਮਹੱਲਾ ਪੰਜਵਾਂ। ਮੁਠੜੇ ਸੇਈ ਸਾਥ ਜਿਨੀ ਸੱਚ ਨ ਲੱਦਿਆ, ਨਾਨਕ ਸੇ ਸਾਬਾਸ ਜਿਨੀ ਗੁਰ ਮਿਲ ਇੱਕ ਪਛਾਣਿਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਨਾਲ ਲਿਜਾਣ ਲਈ ਇਕੱਠਾ ਨਹੀਂ ਕੀਤਾ, ਉਹ ਠੱਗੇ ਗਏ ਕਹਿੰਦੇ। ਪਰ ਉਹਨਾਂ ਦੇ ਕਹਿੰਦੇ ਸ਼ਾਬਾਸ਼ ਆ ਜਿਨ੍ਹਾਂ ਨੇ ਇੱਕ ਗੁਰੂ ਨੂੰ ਮਿਲ ਕੇ ਪਰਮੇਸ਼ਰ ਨਾਲ ਸਾਂਝ ਪਾ ਲਈ ਆ। ਪੌੜੀ। ਜਿੱਥੈ ਬੈਸਨ ਸਾਧ ਜਨ ਸੋ ਥਾਨ ਸੁਹੰਦਾ, ਓਏ ਸੇਵਨ ਸਮਰੱਥ ਆਪਣਾ ਬਿਨਸੈ ਸਭ ਮੰਦਾ। ਪਤਿਤ ਉਧਾਰਨ ਪਾਰ ਬ੍ਰਹਮ ਸੰਤ ਵੇਦ ਕਹੰਦਾ। ਭਗਤ ਵਛਲ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ। ਨਾਨਕ ਜਾਚੈ ਏਕ ਨਾਮ ਮਨ ਤਨ ਪਾਵੰਦਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਜਿੱਥੇ ਸਾਧ ਜਨ ਕਹਿੰਦੇ ਬੈਠਦੇ ਨੇ ਉਹ ਥਾਨ ਸੁਹਾਵਣਾ ਹੈ, ਸਤ ਸੰਗਤ। ਉਹ ਕਹਿੰਦੇ ਉੱਥੇ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ, ਉੱਥੋਂ ਸਭ ਮਾੜਾ ਖਤਮ ਹੋ ਜਾਂਦਾ, ਸਭ ਵਿਕਾਰ ਖਤਮ ਹੋ ਜਾਂਦੇ ਨੇ, ਸਭ ਪਾਪ ਖਤਮ ਹੋ ਜਾਂਦਾ। ਕਹਿੰਦੇ ਮੇਰੇ ਗੁਰੂ ਦਾ ਗਿਆਨ ਦੱਸਦਾ ਹੈ ਕਿ ਪਰਮੇਸ਼ਰ ਜਿਹੜੇ ਪਾਪੀ ਨੇ ਉਹਨਾਂ ਨੂੰ ਵੀ ਤਾਰਨ ਵਾਲਾ ਹੈ, ਸਭ ਨੂੰ ਤਾਰ ਦਿੰਦਾ। ਜੁਗਾਂ ਜੁਗਾਂ ਤੋਂ ਕਹਿੰਦੇ ਪਰਮੇਸ਼ਰ ਦਾ ਇਹ ਵਿਰਦ ਚੱਲਿਆ ਆ ਰਿਹਾ, ਉਹ ਭਗਤੀ ਕਰਨ ਵਾਲਿਆਂ ਨੂੰ ਪਿਆਰ ਕਰਦਾ ਹੈ। ਨਾਨਕ ਜੀ ਕਹਿੰਦੇ ਨੇ ਅਸੀਂ ਸਿਰਫ ਤੁਹਾਡਾ ਇੱਕ ਨਾਮ ਮੰਗਦੇ ਹਾਂ ਪਰਮੇਸ਼ਰ ਜੀ, ਜੋ ਸਾਡੇ ਮਨ ਨੂੰ ਵੀ ਸਾਡੇ ਤਨ ਨੂੰ ਵੀ ਬੜਾ ਪਿਆਰਾ ਲੱਗਦਾ ਹੈ। ਸ਼ਲੋਕ ਮਹੱਲਾ ਪੰਜਵਾਂ। ਚਿੜੀ ਚੁਹਕੀ ਪਹੁ ਫੁੱਟੀ ਵਗਨ ਬਹੁਤ ਤਰੰਗ, ਅਚਰਜ ਰੂਪ ਸੰਤਨ ਰਚੇ ਨਾਨਕ ਨਾਮੇ ਰੰਗ।
ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਜਦੋਂ ਪੋਹ ਫੁਟਾਲਾ ਹੁੰਦਾ, ਸਵੇਰੇ ਚਿੜੀਆਂ ਚੁਹਕਦੀਆਂ ਨੇ, ਕਿੰਨੀਆਂ ਪਿਆਰੀਆਂ ਲੱਗਦੀਆਂ ਨੇ, ਉਸ ਸਮੇਂ ਕਹਿੰਦੇ ਜੋ ਭਗਤ ਜਨ ਨੇ ਉਹਨਾਂ ਦੇ ਅੰਦਰ ਮਨ ਦੇ ਵਿੱਚ ਪਰਮੇਸ਼ਰ ਦੇ ਪ੍ਰੇਮ ਦੀਆਂ ਤਰੰਗਾਂ ਹੁੰਦੀਆਂ ਨੇ, ਬੈਠੇ ਹੁੰਦੇ ਨੇ ਉਹਦੀ ਯਾਦ ਦੇ ਵਿੱਚ। ਫਿਰ ਕਹਿੰਦੇ ਪਰਮੇਸ਼ਰ ਦੇ ਨਾਲ ਪਰਮੇਸ਼ਰ ਦੇ ਪ੍ਰੇਮ ਦੇ ਵਿੱਚ ਰੰਗੇ ਹੁੰਦੇ ਨੇ, ਪਤਾ ਨਹੀਂ ਕਿਹੜੇ ਕਿਹੜੇ ਅਚਰਜ ਕੌਤਕ ਮਾਣ ਰਹੇ ਹੁੰਦੇ ਨੇ ਕਹਿੰਦੇ ਉਹ, ਤੇ ਉਹੀ ਜਾਣਨ। ਮਹੱਲਾ ਪੰਜਵਾਂ। ਘਰ ਮੰਦਰ ਖੁਸ਼ੀਆਂ ਤਹੀਂ ਜਹ ਤੂੰ ਆਵੈ ਚਿੱਤ, ਦੁਨੀਆ ਕੀਆਂ ਵਡਿਆਈਆਂ ਨਾਨਕ ਸਭ ਕੁਮਿੱਤ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਘਰ ਮੰਦਰ ਦੇ ਵਿੱਚ ਤੇਰਾ ਨਾਮ ਲਿਆ ਜਾਂਦਾ, ਤੈਨੂੰ ਸਿਮਰਿਆ ਜਾਂਦਾ, ਉਸ ਘਰ ਮੰਦਰ ਵਿੱਚ ਸਦਾ ਹੀ ਖੁਸ਼ੀਆਂ ਨੇ ਕਹਿੰਦੇ। ਬਾਕੀ ਹੋਰ ਜਿਹੜੀਆਂ ਦੁਨੀਆ ਦੀਆਂ ਵਡਿਆਈਆਂ ਨੇ ਇਹ ਤਾਂ ਕਹਿੰਦੇ ਕੁਮਿੱਤਰ ਨੇ, ਮਾੜਾ ਮਿੱਤਰ ਨੇ, ਕਿਉਂਕਿ ਸਾਥ ਛੱਡ ਜਾਂਦੀਆਂ ਨੇ, ਨਾਲ ਨਹੀਂ ਜਾਂਦੀਆਂ। ਪੌੜੀ। ਹਰ ਤਨ ਸੱਚੀ ਰਾਸ ਹੈ ਕਿਨੈ ਵਿਰਲੇ ਜਾਤਾ, ਤਿਸੈ ਪ੍ਰਾਪਤ ਪਾਇਰੋ ਜਿਸ ਦੇ ਵਿਧਾਤਾ। ਮਨ ਤਨ ਪੀਤਰ ਮੌਲਿਆ ਹਰ ਰੰਗ ਜਨ ਰਾਤਾ। ਸਾਧ ਸੰਗ ਗੁਣ ਗਾਇਆ ਸਭ ਦੁਖ ਖਾਤਾ। ਨਾਨਕ ਸੋਈ ਜੀਵਿਆ ਜਿਨ ਇੱਕ ਪਛਾਤਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਦਾ ਨਾਮ ਹੀ ਸੱਚੀ ਪੂੰਜੀ ਹੈ, ਪਰ ਕਹਿੰਦੇ ਇਹ ਗੱਲ ਕਿਸੇ ਵਿਰਲੇ ਨੇ ਸਮਝੀ ਆ। ਇਹ ਪ੍ਰਾਪਤ ਕਿਹਨੂੰ ਹੁੰਦਾ? ਤਿਸੈ ਪ੍ਰਾਪਤ ਪਾਇਰੋ ਜਿਸ ਦੇ ਵਿਧਾਤਾ। ਇਹ ਨਾਮ ਰੂਪੀ ਪੂੰਜੀ ਉਹਨੂੰ ਹੀ ਮਿਲਦੀ ਆ ਜਿਹਨੂੰ ਪਰਮੇਸ਼ਰ ਆਪ ਦੇਵੇ। ਕਹਿੰਦੇ ਜਿਹੜੇ ਕਹਿੰਦੇ ਪਰਮੇਸ਼ਰ ਦੇ ਪ੍ਰੇਮ ਰੰਗ ਦੇ ਵਿੱਚ ਰੰਗੇ ਜਾਂਦੇ ਨੇ, ਉਹਨਾਂ ਦਾ ਮਨ ਵੀ ਤੇ ਤਨ ਵੀ ਖਿੜਾਓ ਨਾਲ ਭਰ ਜਾਂਦਾ ਹੈ। ਕਹਿੰਦੇ ਜਿਨ੍ਹਾਂ ਨੇ ਸਾਧਾਂ ਦੀ ਸੰਗਤ ਦੇ ਵਿੱਚ, ਗੁਰੂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦੇ ਗੁਣ ਗਾਏ, ਸਿਫਤ ਸਲਾਹ ਕੀਤੀ, ਉਹਨਾਂ ਦੇ ਦੁੱਖ ਖਤਮ ਹੋ ਗਏ। ਫਿਰ ਨਾਨਕ ਜੀ ਕਹਿੰਦੇ ਨੇ ਉਹੀ ਜੀਵਤ ਹੈ ਜਿਹਨੇ ਇੱਕ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾ ਲਈ, ਉਹਦਾ ਹੀ ਆਤਮਿਕ ਜੀਵਨ ਬਣਿਆ ਹੈ, ਜਿਹਨੇ ਪਰਮੇਸ਼ਰ ਨੂੰ ਸਮਝ ਲਿਆ, ਜਾਣ ਲਿਆ, ਉਹਦੀ ਰਹਿਮਤ ਸਦਕਾ, ਉਹਦੇ ਨਾਮ ਦੀ ਕਮਾਈ ਦੀ ਖੱਟੀ ਨਾਲ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਤੁਰ ਕੀ ਬਾਣੀ ਪੜ੍ਹਦਿਆਂ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ।
ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।